ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ ਤੇ ਇਹ ਵਲੌਗ ਆਪਣਾ ਨਵੇਂ ਫੋਨ 'ਚ ਮੈਂ ਬਣਾ ਰਹੀ ਹਾਂ ਤੇ ਆਪਾਂ ਨਵਾਂ ਫੋਨ ਲੈ ਲਿਆ। ਮੇਰਾ ਫੋਨ ਖਰਾਬ ਹੋ ਗਿਆ ਸੀਗਾ ਤੇ ਆਈਫੋਨ ਸੀਗਾ ਪਹਿਲਾਂ ਮੇਰੇ ਕੋਲ, ਉਹ ਖਰਾਬ ਹੋ ਗਿਆ ਆ ਤੇ ਇਹ ਆਪਾਂ ਰੈਡਮੀ ਦਾ ਲਿਆ ਆ ਹੁਣ। ਤੇ ਇਹਦੇ ਵਿੱਚ ਦੱਸਿਓ ਸਾਰੇ ਜਣੇ ਵੀ ਮਤਲਬ ਕਿੱਦਾਂ ਦਾ ਵਲੌਗ ਆਪਣਾ ਬਣਦਾ ਆ। ਤੇ ਆਪ ਇਹਦੇ ਨਾਲ ਗਿਫਟ ਮਿਲਿਆ ਸਾਨੂੰ ਆਹ ਵਾਲਾ ਤੇ ਹੋਰ ਵੀ ਮਿਲੇ ਆ ਗਿਫਟ, ਉਹ ਮੈਂ ਤੁਹਾਨੂੰ ਸਾਰੇ ਦਿਖਾਉਂਗੀ। ਤੇ ਸਵੇਰੇ ਆਪਾਂ ਇਹਦੇ ਤੇ ਚਾਹ ਬਣਾਈ ਸੀਗੀ ਤੇ ਇਹ ਆਪਾਂ ਨੂੰ ਨਾਲ ਇੱਕ ਇਹ ਗਿਫਟ ਮਿਲਿਆ। ਆਪਾਂ ਨੂੰ ਮਿਲੇ ਆ ਜੀ ਚਾਰ ਗਿਫਟ ਮਿਲੇ ਆ ਤੇ ਬਾਕੀ ਵੀ ਜਿਹੜੇ ਮੈਂ ਮਿਲੇ ਆ ਸਾਨੂੰ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਤੇ ਕੱਲ੍ਹ ਆਪਾਂ ਲਿਆਂਦਾ ਇਹ ਫੋਨ। ਤੇ ਇੱਧਰ ਹੁਣ ਆਪਾਂ ਬਣਾਉਣੀ ਆ ਜੀ ਮੈਗੀ, ਕਿਉਂਕਿ ਦੁਪਹਿਰਾ ਕੁਛ ਹੈ ਨਹੀਂ ਗਾ ਰੋਟੀ ਨਾਲ, ਫਿਰ ਇਸ ਕਰਕੇ ਆਪਾਂ ਸੁੱਕੀ ਜਿਹੀ ਬਣਾ ਲੈਂਦੇ ਹਾਂ ਤੇ ਖਾ ਲਵਾਂਗੇ। ਬਾਕੀ ਆ ਬਹੁਤ ਵਧੀਆ ਚੱਲਦਾ ਪਿਆ ਇਹ ਤੇ ਬਹੁਤ ਸੋਹਣੀ। ਉਹ ਕਹਿੰਦੇ ਸੀ ਵੀ ਜੇ ਇਹ ਲੈਣਾ, ਮਤਲਬ ਇੰਡਕਸ਼ਨ ਚੁੱਲ੍ਹਾ ਲੈਣਾ, ਕਹਿੰਦੇ ਉਹ ਲੈ ਲਓ ਤੇ ਜੂਸਰ ਮਸ਼ੀਨ ਲੈਣੀ ਉਹ ਲੈ ਲਓ, ਜਾਂ ਕਹਿੰਦੇ ਇੱਕ ਸਪੀਕਰ ਉਹ ਵੱਡਾ ਜਿਹੜਾ ਹੁੰਦਾ ਆ ਉਹ ਲੈਣਾ ਉਹ ਲੈ। ਨਹੀਂ, ਮੈਂ ਕਿਹਾ ਵੀ ਅਸੀਂ ਹੈ ਨਾ ਆਹੀ ਲੈਣਾ, ਕਿਉਂਕਿ ਮੈਂ ਇਹ ਪਹਿਲਾਂ ਵੀ ਮਤਲਬ ਕਹਿੰਦੀ ਪਈ ਸੀ, ਮੈਂ ਕਿਹਾ ਆਪਾਂ ਲੈਣਾ, ਕਿਉਂਕਿ ਹਰੇਕ ਦੇ ਘਰ ਹੁੰਦਾ। ਹੁਣ ਕਿਸੇ ਵੇਲੇ ਨਾ ਜਿੱਦਾਂ ਗੈਸ ਵਗੈਰਾ ਖਤਮ ਹੋ ਜਾਂਦਾ ਆ ਤਾਂ ਫਿਰ ਆਪਾਂ ਇਹਨੂੰ ਇਹਦੇ 'ਤੇ ਆਪਾਂ ਕੰਮ ਕਰ ਸਕਦੇ ਹਾਂ ਨਾ ਥੋੜ੍ਹਾ ਬਹੁਤਾ। ਅਤੇ ਹੁਣ ਨਾਲੇ ਡੇਲੀ ਜੇ ਆਪਾਂ ਚਾਹ ਵੀ ਬਣਾਈ ਜਾਈਏ ਤਾਂ ਉਹ ਵੀ ਬਹੁਤ ਆ। ਅਤੇ ਸਵੇਰੇ ਸ਼ਾਮ ਕਿਉਂਕਿ ਚਾਹ ਬਣਦੀ ਆ ਦੋ ਤਿੰਨ ਵਾਰ ਆਪਣੇ ਘਰ 'ਚ। ਅਤੇ ਬਾਕੀ ਤੁਹਾਨੂੰ ਮੈਂ ਸਾਰੇ ਗਿਫਟ ਦਿਖਾਉਂਗੀ ਤੇ ਮੈਂ ਹੁਣ ਪਹਿਲਾਂ ਮੈਗੀ ਬਣਾ ਲਵਾਂ ਤੇ ਰੋਟੀ ਪਾਣੀ ਖਾ ਲਈਏ। ਸਮਰ ਹਜੇ ਸੁੱਤਾ ਪਿਆ ਆ, ਸਮਰ ਦੀ ਵੀ ਸਿਹਤ ਠੀਕ ਨਹੀਂ ਹੈਗੀ। ਤੇ ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਮੈਗੀ ਨੂੰ ਤੜਕਾ ਆਪਾਂ ਲਾ ਦਿੱਤਾ ਆ ਤੇ ਬਸ ਬਣੀ ਗਈ ਆ। ਤੇ ਪਾਣੀ ਜਿਹਾ ਆਪਾਂ ਮਾੜਾ ਜਿਹਾ ਰਹਿੰਦਾ ਹੈ ਸੋਕ ਕੇ, ਤੇ ਰੋਟੀਆਂ ਆਪਾਂ ਦੋ ਹੀ ਬਣਾਉਣੀਆਂ ਬਸ। ਤੇ ਇੱਕ ਦੋ ਪਈਆਂ ਵੀ ਆ, ਦੋ ਬਣਾਉਣੀਆਂ ਹੋਰ ਬਸ। ਦੋ ਰੋਟੀਆਂ ਪਈਆਂ, ਦੋ ਹੋਰ ਬਣਨੀਆਂ।
ਤੇ ਮੈਂ ਨਾ ਮੇਰੀ ਮੰਮੀ ਨੇ ਉੱਥੇ ਜਦੋਂ ਮੈਂ ਆਪਣੇ ਪੇਕੀ ਗਈ ਸੀਗੀ ਤੇ ਉਹਨੇ ਹੈ ਨਾ ਮੇਰੇ ਲਈ ਵੰਗਾਂ ਪਹਿਲਾਂ ਹੀ ਲੈ ਕੇ ਰੱਖੀਆਂ ਸੀਗੀਆਂ, ਖੁੱਲੀਆਂ ਥੋੜ੍ਹੀਆਂ ਲੈ ਹੋ ਗਈਆਂ। ਤੇ ਫਿਰ ਉਹ ਕੁੜੀ ਕਹਿੰਦੇ ਉੱਥੇ ਕੁੜੀਆਂ ਆਉਂਦੀਆਂ ਮੰਮੀ ਕੋਲ ਤੇ ਉਹ ਕਹਿੰਦੀਆਂ ਸੀ ਵੀ ਮਹਿੰਦੀ ਵੀ ਲਗਾ ਲਾ, ਫਿਰ ਮੈਂ ਮਹਿੰਦੀ ਲਾਈ ਸੀਗੀ। ਕੱਲ੍ਹ ਵਾਲੇ ਵਲੌਗ 'ਚ ਜਿਹੜਾ ਮੈਂ ਪਾਇਆ ਆ ਨਾ ਉਹਦੇ ਵਿੱਚ ਨਹੀਂ, ਜਿਹੜਾ ਅੱਜ ਪਾਇਆ ਮਤਲਬ ਉਹਦੇ ਵਿੱਚ ਮੈਂ ਦਿਖਾਈ ਨਹੀਂ ਇਹ ਮਹਿੰਦੀ, ਤੇ ਇੱਦਾਂ ਮੈਂ ਲਗਾਈ ਸੀਗੀ ਇਹ। ਚਲੋ ਜੀ, ਮੈਗੀ ਆਪਣੀ ਬਣ ਗਈ ਆ ਤੇ ਹੁਣ ਰੋਟੀ ਬਣਾ ਲਈਏ। ਸਮਰ ਵੀ ਉੱਠ ਗਿਆ ਆ, ਜੇ ਉਹਨੇ ਖਾਣੀ ਹੋਈ ਮੈਗੀ ਖਾ ਲੂੰਗਾ। ਮੈਂ ਮਿਰਚ ਥੋੜ੍ਹੀ ਪਾਈ ਆ, ਇੱਕ ਅੱਧੀ ਕੱਟੀ ਵਿੱਚ। ਸਮਰ ਨੇ ਨਾ ਮੀਂਹ 'ਚ ਨਹਾ ਲਿਆ, ਉਹਦੇ ਕਰਕੇ ਨਾ ਉਹਨੂੰ ਠੰਡ ਜਿਹੀ ਲੱਗ ਗਈ, ਜਿੱਦਾਂ ਠੰਡਾ ਪਾਣੀ ਹੁੰਦਾ ਨਾ ਉਹ ਉਹਨੂੰ ਠੰਡ ਲੱਗ ਗਈ ਆ। ਹੁਣ ਜਿੱਦਾਂ ਖੰਘ ਜ਼ੁਕਾਮ ਸਾਰਾ ਕੁਛ ਹੀ ਉਹਨੂੰ ਹੋਇਆ ਹੋਇਆ ਵਿਚਾਰੇ ਨੂੰ, ਸਾਹ ਵੀ ਮਸੀਂ ਆਉਂਦਾ ਆ। ਤੇ ਸਵੇਰ ਦਾ ਨਾ ਪਹਿਲਾਂ ਮੀਂਹ ਜਾਂ ਭੂਰ ਜਿਹੀ ਪਈ ਗਈ ਪਈ ਗਈ ਤੇ ਹੁਣ ਇੰਨਾ ਜ਼ਿਆਦਾ ਹੁੰਮ ਜਿਹਾ ਹੋਇਆ ਆ ਨਾ, ਬਹੁਤ ਜ਼ਿਆਦਾ। ਤੇ ਉੱਦਾਂ ਪੱਖਿਆਂ ਨੂੰ ਤਾਂ ਥੋੜ੍ਹੀ ਹਵਾ ਅੰਦਰ ਤਾਂ ਸਹੀ ਲੱਗਦਾ ਆ, ਪਰ ਬਾਹਰ ਬਹੁਤ ਜ਼ਿਆਦਾ ਨਾ ਸੇਕਾ ਜਿਹਾ ਸੇਕਾ ਜਿਹਾ, ਪਤਾ ਨਹੀਂ ਕਾਹਤੇ ਇੰਨਾ ਹੋਇਆ ਹੈ। ਕਾਫੀ ਦਿਨਾਂ ਬਾਅਦ ਆਪਾਂ ਬਲੌਗ ਬਣਾਉਣ ਲੱਗੇ ਆ, ਕਿਉਂਕਿ ਉੱਥੇ ਮੇਰਾ ਫੋਨ ਖਰਾਬ ਹੋ ਗਿਆ, ਫਿਰ ਮੇਰੇ ਫੋਨ 'ਚ ਰਿਚਾਰਜ ਵੀ ਜਿਹੜਾ ਸੀਗਾ ਉਹ ਵੀ ਖਤਮ ਹੋ ਗਿਆ, ਨੈੱਟ ਵਗੈਰਾ ਸਾਰਾ ਕੁਛ ਬੰਦ ਹੋ ਗਿਆ ਤੇ ਫਿਰ ਬਹੁਤ ਔਖਾ ਹੋਇਆ ਸੀਗਾ। ਤੇ ਇਹੀ ਕੰਮ ਕਰਕੇ ਮੈਨੂੰ ਆਹ ਵਲੌਗ ਬਣਾਉਣ ਕਰਕੇ ਫੋਨ ਲੈਣਾ ਪਿਆ, ਨਹੀਂ ਤਾਂ ਅਸੀਂ ਹਜੇ ਲੈਣਾ ਨਹੀਂ ਸੀਗਾ ਫੋਨ। ਤੇ ਇੱਕ ਮੰਮੀ ਵਾਲਾ ਪਿਆ ਸੀ, ਉਹ ਨਾ ਫੋਨ ਮੈਂ ਚਲਾਉਣ ਨੂੰ ਤਾਂ ਉਹ ਵੀ ਚਲਾ ਸਕਦੀ ਸੀ, ਵਲੌਗ ਵੀ ਉਹ 'ਚ ਬਣਾ ਸਕਦੀ, ਪਰ ਨਾ ਉਹ ਮਤਲਬ ਚੱਲਦਾ ਨਹੀਂ, ਇੰਨਾ ਜ਼ਿਆਦਾ ਸਲੋ ਚੱਲਦਾ ਨਾ, ਇੰਨਾ ਮਤਲਬ ਆਪਾਂ ਐਪ 'ਤੇ ਹੱਥ ਲਾਉਣਾ ਨਾ, ਉਹ ਕਿੰਨੇ ਕਿੰਨੇ ਟਾਈਮ ਬਾਅਦ ਜਾ ਕੇ ਐਪ ਖੁੱਲ੍ਹਦਾ ਸੀ, ਵਿੱਚ ਹੀ ਆਪ ਹੀ ਬੈਕ ਹੋ ਜਾਂਦੇ ਸੀਗੇ ਐਪ, ਉਹ ਜਿੱਦਾਂ ਮਤਲਬ ਚੱਲਦਾ ਨਹੀਂ ਸੀਗਾ ਸਹੀ। ਇਹਦੇ ਕਰਕੇ ਫਿਰ ਸਾਨੂੰ ਆਹ ਆਹ ਜਿਹਾ ਲੈਣਾ ਪਿਆ। ਤੇ ਬਾਕੀ ਚਲੋ ਜਿਹੜੀ ਚੀਜ਼ ਜਦੋਂ ਘਰ 'ਚ ਆਉਣੀ ਉਦੋਂ ਹੀ ਆਉਣੀ ਆ। ਤੇ ਨਾਲ ਸਾਨੂੰ ਕਿੰਨਾ ਹੀ ਕੁਛ ਮਿਲ ਗਿਆ, ਉਹ ਵੀ ਮੈਂ ਤੁਹਾਨੂੰ ਹੁਣ ਦਿਖਾਉਂਦੀ ਹਾਂ ਰੋਟੀ ਰੋਟੀ ਖਾ ਕੇ ਸਾਰਾ ਕੁਛ ਵੀ ਕੀ ਕੀ ਸਾਨੂੰ ਮਿਲਿਆ ਆ। ਤੇ ਬਾਕੀ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਤੇ ਰੋਟੀ ਵੀ ਆਪਣੀ ਬਣ ਗਈ ਆ, ਸਾਰਾ ਕੁਛ ਆਪਣਾ ਬਣ ਗਿਆ ਤੇ ਬਸ ਹੁਣ ਆਪਾਂ ਵਿਹਲੇ ਆ।
ਹਾਂਜੀ, ਲਓ ਜੀ, ਸਮਰ ਮੰਗ ਰਿਹਾ ਚਾਹ ਤੇ ਇਹ ਹੈਗਾ ਠੀਕ ਵੀ ਨਹੀਂ ਹੈਗਾ ਵੈਸੇ ਵੀ, ਤੇ ਇਹਦੇ ਲਈ ਆਪਾਂ ਬਣਾ ਦਿੰਦੇ ਆ ਚਾਹ। ਤੇ ਆਪਾਂ ਰੱਖ ਦਿੱਤੀ ਆ। ਹਜੇ ਥੋੜਾ ਨਾ ਉਹ ਕਰਨਾ ਪੈਣਾ ਬੋਰਡ ਵਗੈਰਾ ਦਾ, ਇੱਥੇ ਜਾਂ ਇੱਥੇ ਲਾ ਲਾਂਗੇ ਪੱਕਾ ਹੀ। ਦੇਖਦੇ ਆ ਕਿੱਦਾਂ ਇਹਦੀ ਸੈਟਿੰਗ ਜੀ ਆਉਂਦੀ ਆ। ਅਦਰਕ ਪਾਇਆ ਮੈਂ ਚਾਹ 'ਚ, ਇਹਦਾ ਗਲਾ ਗੁਲਾ ਜਿਹਾ ਨਾ ਠੀਕ ਨਹੀਂ ਹੈਗਾ ਤਾਂ ਕਰਕੇ। ਜੈ ਵਾਹਿਗੁਰੂ।
ਮੰਮੀ, ਮਾਂ ਚਾਹ ਦੇ ਦੋ।
ਚਾਹ ਦਿੰਨੇ ਆ ਪੁੱਤ, ਚਾਹ ਪੀਣੀ ਆ? ਕੱਪ ਮੈਨੂੰ ਕਹਿੰਦਾ, ਮੰਮਾ ਉਹ ਦੇ ਦਿਓ ਮੈਨੂੰ, ਮੈਂ ਚਾਹ ਪੀਣੀ ਆ, ਚਾਹ ਦੇ ਦਿਓ, ਇੱਦਾਂ ਕਰਦਾ ਇਹ। ਫਿਰ ਮੈਂ ਕਿਹਾ ਬਣਾਈ ਦਿੰਨੀ ਆ ਇਹਨੂੰ, ਅਸੀਂ ਪੀ ਲਾਂਗੇ। ਉੱਦਾਂ ਤਾਂ ਹਜੇ ਢਾਈ ਵਜੇ ਆ, ਚੱਲ ਪੀ ਲੈਂਦੇ ਆ, ਕੀ ਕਰਨਾ। ਤੇ ਬਾਕੀ ਫਿਰ ਮੈਂ ਹਜੇ ਵੀਡੀਓ ਬਣਾਉਣੀ ਆ, ਉਹ ਕਲਿੱਪ ਜਿਹੀ ਲੈਣੀ ਆ ਹਜੇ। ਆਹ ਗਿਫਟ ਵਗੈਰਾ ਦੀ ਤੁਹਾਨੂੰ ਸਾਰਿਆਂ ਨੂੰ ਦਿਖਾਉਂਗੀ ਕੀ ਕੀ ਮਿਲਿਆ ਆ। ਆਹੀ ਆਪਣੇ ਸਟੀਲ ਦੀ ਪਤੀਲੀ ਆ ਇੱਕ, ਇੱਕ ਆ ਵੱਡੀ ਆ, ਇਹਦੇ ਵਿੱਚ ਲੱਸੀ ਬਣਾਈ ਹੁਣ। ਤੇ ਸਟੀਲ ਦੇ ਭਾਂਡੇ ਆਪਣੇ ਹੈ ਨਹੀਂ ਗੇ, ਤੇ ਇਹਦੇ ਉੱਤੇ ਲੱਖ ਰੱਖ ਹੋਣੇ ਆ ਸਟੀਲ ਦੇ। ਤੇ ਕੋਈ ਨਹੀਂ, ਹੁਣ ਮੈਂ ਉਹ ਕਰਦੀ ਆ, ਲਿਆਵਾਂਗੇ ਇੱਕ ਅੱਧੇ, ਇੱਕ ਦੋ ਕੁ ਭਾਂਡੇ।
ਮਿਰਚ ਬਣਾਉਣ ਲੱਗੀ।
ਹੂੰ।
ਉਹ ਚਾਹ ਬਣਦੀ ਆ ਪੁੱਤ ਹਜੇ।
ਹਾਂਜੀ, ਟਾਈਮ ਹੋ ਗਿਆ ਆ ਸਵਾ ਚਾਰ ਤੇ ਨਹਾ ਨੂਹ ਕੇ ਹਟੇ ਸੀਗੇ।
ਕੱਟ ਕੇ ਦੇਣੀ ਆ ਪੁੱਤ।
ਹੁਣ ਮੈਂ ਕਿਹਾ ਦਿਖਾ ਦਈਏ ਜਿਹੜੇ ਆਪਾਂ ਨੂੰ ਗਿਫਟ ਮਿਲੇ ਆ।
ਹੋਰ ਤੈਨੂੰ ਕੱਟ ਕੇ।
ਤੇ ਇੱਕ ਆ ਹੈੱਡਫੋਨ ਆ, ਸਪੀਕਰ ਤੇ ਆ ਹੈਗੀ ਆ ਜੀ ਪਾਵਰ ਬੈਂਕ। ਤੇ ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਆ। ਇੱਕ ਹੈਗਾ ਆਪਣਾ ਉਹ ਵਾਲਾ ਚੁੱਲ੍ਹਾ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੀ ਆ, ਉਹ ਰਸੋਈ 'ਚ ਪਿਆ ਸੀਗਾ, ਫਿਰ ਮੈਂ ਚੱਕ ਕੇ ਨਹੀਂ ਲਿਆਈ। ਤੇ ਹਾਂਜੀ, ਤੇ ਆਹ ਹੈਗੇ ਆ ਜੀ ਹੈੱਡਫੋਨ। ਆ ਨਾਲ ਇਹਦਾ ਲੀਡ ਦਿੱਤੀ ਆ ਚਾਰਜ ਕਰਨ ਲਈ। ਸਮਰ ਨਾ ਪੁੱਤ, ਉਹ ਦਾਦੀ ਕਿੱਥੇ ਗਈ? ਦੇਖਿਆ ਜਾ।
ਇਹ ਅਸੀਂ ਰੱਖ ਲਿਆ, ਫਿਰ ਹਜੇ ਸਾਨੂੰ ਲੋੜ ਨਹੀਂ ਹੈਗੀ ਇਹਦੀ, ਇਸ ਕਰਕੇ। ਤੇ ਸਮਰ ਦੇ ਪਾਪਾ ਕਹਿੰਦੇ ਹਜੇ ਤੂੰ ਏਦਾਂ ਪੈਕ ਹੀ ਇਹਨੂੰ ਰੱਖ ਲਾ, ਵੀ ਜਦੋਂ ਲੋੜ ਹੋਊਗੀ ਆਪਾਂ ਕੱਢ ਲਵਾਂਗੇ। ਤੇ ਆਹ ਹੈਗੀ ਆ ਜੀ ਆਪਣੀ ਪਾਵਰ ਬੈਂਕ, ਤੇ ਆਹ ਹੈਗੀ ਇਹਦੇ ਨਾਲ ਜੀ ਲੀਡ ਚਾਰਜ ਕਰਨ ਲਈ, ਤੇ ਇਹ ਹੈਗੀ ਆਪਣੀ ਪਾਵਰ ਬੈਂਕ। ਇਹਦੇ ਵਿੱਚ ਦੋ ਫੋਨ ਆਪਾਂ ਲਾ ਸਕਦੇ ਆ ਚਾਰਜ, ਦੋਨਾਂ ਪਾਸੇ ਦਿੱਤਾ ਹੋਇਆ ਉਹ ਦੋ ਫੋਨ ਆਪਾਂ ਇਹਨੂੰ ਚਾਰਜ, ਤੇ ਦੋ ਹੀ ਇਹਦੇ ਵਿੱਚ ਆ ਚਾਰਜ ਕਰਨ ਵਾਲੇ ਵੀ ਦੋ ਆ, ਜਿਹੜਾ ਮਰਜ਼ੀ ਆਪਾਂ ਚਾਰਜ ਲਾ ਸਕਦੇ ਆ ਇਹਨੂੰ।
ਸਮਰ ਲੈ।
ਤੇ ਪਾਵਰ ਬੈਂਕ ਆਪਾਂ ਨੂੰ ਮਿਲ ਗਈ, ਇਹ ਬਹੁਤ ਜ਼ਿਆਦਾ ਜਿਹੜੀ ਆਪਣੇ ਕੰਮ ਦੀ ਚੀਜ਼ ਆ। ਤੇ
ਆਰਾਮ ਹੈ।
ਇਹ ਮਿਲ ਗਈ, ਮੈਂ ਇੱਦਾਂ ਹੀ ਹਜੇ ਰੱਖ ਦਿੱਤਾ, ਮੈਂ ਕਿਹਾ ਹਜੇ ਲੋੜ ਤਾਂ ਨਹੀਂ ਹੈਗੀ ਹੈ ਨਾ ਇੰਨੀ ਇਹ ਵਾਲੇ ਸਮਾਨ ਦੀ, ਤੇ ਜਦੋਂ ਹੋਊਗੀ ਫਿਰ ਆਪਾਂ ਕੱਢ ਲਵਾਂਗੇ ਇਹਨੂੰ ਚਾਰਜ। ਇਹ ਹਜੇ ਹੈਗੀ ਆ ਫੁੱਲ, ਤਾਂ ਕਰਕੇ।
ਉਹ ਤੇ ਖਾਈਦਾ ਆ। ਬੰਦ ਪਾਉਂਦਾ।
ਤੇ ਆਹ ਹੈਗਾ ਆ ਜੀ ਸਪੀਕਰ, ਇਹ ਕੱਲ੍ਹ ਦੇ ਅਸੀਂ ਚਲਾਈ ਜਾਂਦੇ ਇਹਨੂੰ। ਇਹਦਾ ਵੀ ਇਹਦੇ ਨਾਲ ਲੀਡ ਦਿੱਤੀ ਆ ਚਾਰਜ ਕਰਨ ਲਈ। ਤੇ ਆਹ ਆ ਇਹ ਬਲੂਟੁੱਥ ਨਾਲ, ਉਹ ਜਿੱਦਾਂ ਫੋਨ ਤੇ ਆਪਾਂ ਲਗਾ ਕੇ ਇਹਦੇ ਨਾਲ ਅਟੈਚ ਕਰ ਸਕਦੇ। ਇਹਦੇ ਵਿੱਚ ਰੇਡੀਓ ਜਿਹੜਾ ਆ ਉਹ ਵੀ ਚੱਲਦਾ ਆ, ਤੇ ਆਵਾਜ਼ ਵੀ ਇਹਦੀ ਕਾਫੀ ਜ਼ਿਆਦਾ ਆ, ਤੇ ਬਹੁਤ ਵਧੀਆ ਚੱਲਦੇ ਆ ਇਹ। ਤੇ ਕਿਉਂਕਿ ਹੁਣ ਆਪਾਂ ਲਾ ਕੇ ਨਹੀਂ ਦਿਖਾ ਸਕਦੇ ਗਾਣੇ, ਫਿਰ ਇਹਦੇ ਵਿੱਚ ਕਾਪੀਰਾਈਟ ਆ ਜਾਂਦਾ ਵਲੌਗ 'ਚ, ਤਾਂ ਕਰਕੇ। ਤੇ ਕੱਲ੍ਹ ਦੇ ਆਪਾਂ ਕਾਫੀ ਇਹਨੂੰ ਆਪਾਂ ਕਿਤੇ ਵੀ ਲੈ ਕੇ ਵੀ ਜਾ ਸਕਦੇ ਹਾਂ, ਜਿੱਦਾਂ ਮਤਲਬ ਜੇ ਲਾਉਣੇ ਹੋਣ ਬਾਹਰ ਜਾ ਕੇ ਕਿਤੇ ਵੀ ਘੁੰਮਣ ਫਿਰਨ ਗਏ ਆਪਾਂ ਲਾ ਸਕਦੇ ਹਾਂ, ਲਿਜਾ ਸਕਦੇ ਹਾਂ ਨਾਲ। ਪਹਿਲਾਂ ਸਾਨੂੰ ਆਹੀ ਤਿੰਨ ਚੀਜ਼ਾਂ ਦਿੰਦੇ ਸੀਗੇ, ਉਹ ਚੁੱਲ੍ਹਾ ਨਹੀਂ ਦਿੰਦੇ ਸੀ। ਫਿਰ ਉਹ ਚਾਚੇ ਜਿਨ੍ਹਾਂ ਦੇ ਨਾਲ ਅਸੀਂ ਲੈਣ ਗਏ ਸੀ ਫੋਨ ਨਾ, ਚਾਚਾ ਕਹਿੰਦਾ ਵੀ ਉਹ ਵਾਲੇ ਨਹੀਂ ਆਫਰ ਹੈਗੇ ਜਿਹੜੇ ਪਹਿਲਾਂ ਦਿੰਦੇ ਸੀ। ਫਿਰ ਉਹ ਕਹਿੰਦੇ ਉਹ ਹੁਣ ਬੰਦ ਹੋ ਗਏ, ਐਤਵਾਰ ਤੱਕ ਹੀ ਸੀਗੇ। ਫਿਰ ਬਾਅਦ ਚੋਂ ਕਹਿੰਦੇ ਅਸੀਂ ਤੁਹਾਨੂੰ ਦੇ ਦਿੰਦੇ ਹਾਂ, ਕੋਈ ਗੱਲ ਨਹੀਂ ਹੈਂ। ਤੇ ਫਿਰ ਉਹਨੇ ਸਾਨੂੰ, ਮੈਨੂੰ ਲੱਗਾ ਵੀ ਸਾਨੂੰ ਲੱਗਾ ਨਾ, ਸਾਰੇ ਕਹਿਣ ਲੱਗ ਪਏ ਵੀ ਆਹ ਤਿੰਨ ਚੀਜ਼ਾਂ ਇਹਨੇ ਰੱਖ ਲੈਣੀਆਂ, ਉਹ ਚੁੱਲ੍ਹਾ। ਮੈਂ ਮੈਂ ਕਿਹਾ ਚੱਲ ਚੁੱਲ੍ਹਾ ਹੀ ਲੈ ਲੈਂਦੇ ਹਾਂ ਵੀ ਸਾਡੇ ਕੰਮ ਦੀ ਚੀਜ਼ ਆ ਨਾ। ਤੇ ਮੁੜ ਕੇ ਫਿਰ ਉਹਨੇ ਆ ਉਹਨੇ ਨਾ ਤਾਂ ਸਾਡੀ ਫੋਟੋ ਖਿੱਚਣੀ ਸੀ ਸਮਾਨ ਦੇ ਨਾਲ, ਤੇ ਉਹ ਨਾ ਸਾਰਾ ਕੁਛ ਇੱਦਾਂ ਟਿਕਾਉਣ ਲੱਗ ਪਿਆ। ਫਿਰ ਸਾਨੂੰ ਨਾ ਮੈਨੂੰ ਹਾਸਾ ਜਿਹਾ ਆ ਗਿਆ। ਫਿਰ ਮੈਂ ਚਾਚੇ ਨੂੰ ਕਿਹਾ, ਮੈਂ ਕਿਹਾ ਨਹੀਂ ਚਾਚਾ, ਸਾਰਾ ਕੁਛ ਹੀ ਮਿਲਣਾ ਆ, ਵੀ ਉਹ ਇਕੱਲਾ ਹੀ ਨਹੀਂ ਮਿਲਣਾ ਹੈਗਾ। ਤੇ ਚਾਰ ਆਪਾਂ ਨੂੰ ਗਿਫਟ ਮਿਲੇ ਸੀਗੇ ਇਹਦੇ ਨਾਲ, ਤੇ ਸਾਰੇ ਆਪਣੇ ਕੰਮ ਦੇ ਹੀ ਆ। ਤੇ ਫੋਨ ਹੁਣ ਇਹ ਜਿਹਦੇ ਵਿੱਚ ਮੈਂ ਵੀਡੀਓ ਬਣਾ ਰਹੀ ਹਾਂ ਉਹ ਵਾਲਾ ਫੋਨ ਆ, ਤੇ ਰੈਡਮੀ ਚੌਦਾਂ ਪ੍ਰੋ ਆ ਇਹ।
ਉਹ ਦੇਖ ਲੈ
ਤੇ ਬਾਕੀ ਹੁਣ ਦਾਲ ਸਬਜ਼ੀ ਬਣਾਉਣੀ ਆ, ਤੇ ਫਿਰ ਆਪਾਂ ਅੱਗੇ ਵੀਡੀਓ ਕੰਟੀਨਿਊ ਕਰਾਂਗੇ, ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ ਜੀ, ਟਾਈਮ ਛੇ ਸਵਾ ਤੇ ਛੇ ਹੋ ਗਏ ਆ ਤੇ ਆਪਾਂ ਬਣਾਉਣੇ ਅੱਜ ਕਾਲੇ ਚਨੇ। ਤੇ ਕੁੱਕਰ ਮੈਂ ਰੱਖ ਲਿਆ, ਤੇਲ ਵੀ ਪਾ ਲਿਆ ਆ ਤੇ ਤੇਲ ਨੂੰ ਥੋੜਾ ਜਿਹਾ ਆਪਾਂ ਗਰਮ ਕਰਾਂਗੇ, ਕਾੜਨ ਦੇ ਦਵਾਂਗੇ, ਫਿਰ ਆਪਾਂ ਇਹਦੇ ਵਿੱਚ ਜੀਰਾ ਪਾ ਦੇਵਾਂਗੇ। ਸਮਰ ਲੱਗਾ ਆ ਖੇਡਣ ਤੇ ਗਰਮੀ ਬਹੁਤ ਜ਼ਿਆਦਾ ਹੋ ਗਈ, ਧੁੱਪ ਜੀ ਨਿਕਲ ਗਈ ਸੀਗੀ ਤੇ ਉਹਦੇ ਕਰਕੇ ਨਾ ਹੁੰਮ ਜਿਹਾ ਬਹੁਤ ਜ਼ਿਆਦਾ ਹੋਇਆ ਆ। ਤੇ ਵਾਲ ਮੇਰੇ ਗਿੱਲੇ ਹੀ ਸੀਗੇ, ਗਰਮੀ ਬਹੁਤ ਲੱਗਦੀ ਸੀ ਤੇ ਮੈਂ ਜੂੜਾ ਜਿਹਾ ਹੀ ਕਰ ਲਿਆ। ਤੇ ਇਹਦੇ ਵਿੱਚ ਹੁਣ ਆਪਾਂ ਜੀਰਾ ਪਾ ਦਿੰਦੇ ਆ। ਹਾਂਜੀ, ਟਾਈਮ ਨੌ ਵੱਜ ਗਏ ਆ ਤੇ ਆਪਾਂ ਇਹ ਵਾਲੇ ਵਲੌਗ ਦਾ ਇੱਥੇ ਐਂਡ ਕਰਦੇ ਆ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।